ਆਏ ਨੇ ਮੁੰਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਚਲੋ ਚਲੋ, ਸ਼ਾਬਾਸ਼ ਜੋਰ ਦੀ।
ਲੋ ਜੀ, ਅੱਜ ਆਪਾਂ ਕਾਫੀ ਸਾਲਾਂ ਬਾਅਦ ਉਹ ਤਿਉਹਾਰ ਮਨਾਉਣ ਜਾ ਰਹੇ ਹਾਂ ਖੁਸ਼ੀ-ਖੁਸ਼ੀ, ਜਿਹੜਾ ਕਾਫੀ ਸਮੇਂ ਤੋਂ ਸਾਡੇ ਪਿੰਡ ਦੇ ਬੱਚੇ, ਜਵਾਨ ਮੁੰਡੇ ਉਹ ਭੁੱਲ ਹੀ ਚੁੱਕੇ ਨੇ ਵੀ ਇਹ ਵੀ ਅਸੀਂ ਇੱਕ ਤਿਉਹਾਰ ਮਨਾਉਂਦੇ ਹੁੰਦੇ ਸੀ, ਜਿਹੜਾ ਕਿ ਬੜਾ ਖੁਸ਼ੀਆਂ ਨਾਲ, ਬੜੇ ਚਾਵਾਂ ਨਾਲ ਬੱਚੇ ਤੇ ਕੁੜੀਆਂ, ਡਾਰਾਂ ਦੀਆਂ ਡਾਰਾਂ ਕੁੜੀਆਂ, ਮਤਲਬ ਟੋਲਿਆਂ ਦੇ ਟੋਲੇ ਬਣਾ ਕੇ ਮੁੰਡੇ ਕੁੜੀਆਂ ਅਸੀਂ ਇਹ ਤਿਉਹਾਰ ਮਨਾਉਂਦੇ ਹੁੰਦੇ ਸੀ। ਘਰ ਘਰ ਜਾ ਕੇ ਲੋਹੜੀ ਮੰਗਣੀ ਕਰਨੀ, ਬੜੀ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਮਿਲਦੀ ਹੁੰਦੀ ਸੀ, ਜੋ ਕਿ ਹੁਣ ਕਾਫੀ ਸਮੇਂ ਤੋਂ ਸਾਡੇ ਤਾਂ ਬਹੁਤ ਜ਼ਿਆਦਾ ਘਟ ਚੁੱਕਿਆ ਜੀ। ਯਾਨੀ ਕਿ ਤੁਸੀਂ ਇਹ ਸਮਝੋ ਕਿ ਮੈਂ ਕਹਿੰਦਾ ਇੱਕ ਵੀ ਬੱਚਾ ਕੋਈ ਲੋਹੜੀ ਮੰਗਣ ਆਉਂਦਾ ਨਹੀਂ ਅੱਜ ਦੇ ਟਾਈਮ 'ਚ। ਪਰ ਚਲੋ ਅਸੀਂ ਯਾਰ ਦੋਸਤ ਇਕੱਠੇ ਹੋਏ, ਥੋੜ੍ਹੇ ਜਿਹੇ ਛੋਟੇ ਭਰਾ ਹੀ ਨੇ ਲਾ ਲਓ ਮੇਰੇ, ਇਹ ਮੇਰੇ ਤੋਂ ਵੱਡਾ ਤਾਂ ਕੋਈ ਵੀ ਨਹੀਂ, ਮੈਂ ਹੀ ਇਹਨਾਂ 'ਚ ਇੱਕ ਥੋੜ੍ਹਾ ਜਿਹਾ ਸੀਨੀਅਰ ਖਿਡਾਰੀ ਹਾਂ, ਬਾਕੀ ਲਾ ਲਓ ਕਿ ਸਾਰੇ ਮੇਰੇ ਤੋਂ ਛੋਟੇ ਨੇ। ਇਹ ਕਹਿੰਦੇ ਵੀ ਭਾਜੀ ਸਾਡੇ ਨਾਲ ਚੱਲ, ਵੀ ਸਾਨੂੰ ਆਉਂਦੀ ਹੈ ਸ਼ਰਮ, ਵੀ ਤੂੰ ਸਾਡੇ ਨਾਲ ਲੱਗ, ਆਪਾਂ ਯਾਰ ਇਹ ਤਿਉਹਾਰ ਨੂੰ ਮਨਾਈਏ ਤੇ ਆਪਾਂ ਇਹ ਤਿਉਹਾਰ ਸ਼ੁਰੂ ਕਰੀਏ ਦੁਬਾਰਾ। ਵੀ ਇਹ ਬੜਾ ਵਧੀਆ, ਮੈਨੂੰ ਤਾਂ ਇਹਨਾਂ ਦਾ ਉਪਰਾਲਾ ਬਹੁਤ ਸੋਹਣਾ ਲੱਗਿਆ। ਤੇ ਦੇਖੋ ਕਿਵੇਂ ਬੱਚੇ ਖੁਸ਼ ਸਾਰੇ, ਜਿਨ੍ਹਾਂ ਦੇ ਘਰਾਂ 'ਚ ਜਾਂਦੇ ਸੀ ਉਹ ਵੀ ਕਿੰਨੇ ਖੁਸ਼ ਚਾਵਾਂ ਨਾਲ ਸਾਡਾ ਮਾਣ ਸਨਮਾਨ ਕਰਦੇ, ਸਾਨੂੰ ਪਿਆਰ ਦਿੰਦੇ ਤੇ ਸਾਨੂੰ ਪੈਸੇ ਵੀ ਦਿੰਦੇ। ਬਹੁਤ ਸੋਹਣਾ, ਮੈਂ ਕਹਿੰਦਾ ਜੇ ਕਿਸੇ ਨੇ ਕੁਛ ਵੀ ਦੇਤਾ ਤਿਲ ਫੁੱਲ, ਬਹੁਤ ਵਧੀਆ। ਮੈਂ ਕਹਿੰਦਾ ਜੀ ਖੁਸ਼ੀ ਖੁਸ਼ੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਜਦੋਂ ਮੰਨ ਲਓ ਕੋਈ ਵੀ ਬੰਦਾ ਸਾਨੂੰ ਪੈਸਾ ਦਿੰਦਾ ਜਾਂ ਕੋਈ ਸਾਨੂੰ ਪਿਆਰ ਦਿੰਦਾ, ਸਾਨੂੰ ਬੜਾ ਚਾਅ ਚੜ੍ਹਿਆ ਉਹਨਾਂ ਨੂੰ ਇਹ ਚੀਜ਼ਾਂ ਦੇਖ ਕੇ। ਤੇ ਬੱਚੇ ਵੀ ਪੂਰੇ ਖੁਸ਼ ਸੀਗੇ, ਉਹਨਾਂ ਨੂੰ ਵੀ ਐਂ ਲੱਗ ਰਿਹਾ ਸੀ ਕਿ ਕੋਈ ਅਲੱਗ ਹੀ ਅਸੀਂ ਕੁਛ ਨਵਾਂ ਹੀ ਕਰ ਰਹੇ ਹਾਂ। ਉਹ ਵੀ ਦੁਬਾਰੇ ਆਪਣੀ ਮਤਲਬ ਲਾਈਫ ਦੇ ਵਿੱਚ ਵਧੀਆ ਇੰਜੋਏ ਕਰ ਰਹੇ ਸੀ। ਇਹ ਬੜਾ ਲੋਹੜੀ ਵਾਲਾ ਤਿਉਹਾਰ ਆ ਜਿਹੜਾ। ਤੁਸੀਂ ਆਪ ਹੀ ਦੇਖ ਰਹੇ ਹੋ ਬੱਚਿਆਂ ਨੂੰ ਕਿਵੇਂ ਬਜ਼ੁਰਗਾਂ ਨੇ ਪਿਆਰ ਦਿੱਤਾ, ਸਾਰੇ ਮਤਲਬ ਬਹੁਤ ਜ਼ਿਆਦਾ ਖੁਸ਼ ਸੀਗੇ। ਬਾਕੀ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਇੱਕ ਪੂਰੀ ਦੇਖਿਓ, ਕਮੈਂਟਾਂ ਦੇ ਵਿੱਚ ਰਾਏ ਆਪਣੀ ਜ਼ਰੂਰ ਦਿਓ ਕਿ ਇਹ ਅਸੀਂ ਕੁਛ ਗਲਤ ਤਾਂ ਨਹੀਂ ਕੀਤਾ ਇਹਦੇ ਵਿੱਚ। ਕਿ ਤੁਹਾਨੂੰ ਲੱਗਦਾ ਕਿ ਹੁਣ ਜਿਵੇਂ ਮੰਨ ਲਓ ਇਹ ਲੋਹੜੀ ਦਾ ਤਿਉਹਾਰ ਮੰਗਣ ਤੋਂ ਬੱਚੇ ਹਟ ਗਏ ਨੇ, ਤਾਂ ਕੀ ਇਹ ਸਾਨੂੰ ਬੰਦ ਹੀ ਰਹਿਣ ਦੇਣਾ ਚਾਹੀਦਾ ਸੀ, ਸਾਨੂੰ ਜਾਣਾ ਚਾਹੀਦਾ ਸੀ ਜਾਂ ਨਹੀਂ ਜਾਣਾ ਚਾਹੀਦਾ ਸੀ? ਵੈਸੇ ਦੇਖੋ ਮਾੜਾ ਤਾਂ ਇਹਦੇ ਵਿੱਚ ਕੁਛ ਵੀ ਨਹੀਂ ਹੈਗਾ। ਬਾਕੀ ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਆ ਕਰੋ ਕਿ ਉਹਦੇ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ, ਕਿਉਂਕਿ ਚਲੋ ਇੱਕ ਦੂਜੇ ਤੋਂ ਹੀ ਸਿੱਖਣ ਨੂੰ ਮਿਲਦਾ ਸਾਨੂੰ। ਠੀਕ ਹੈ ਜੀ। ਆਹ ਦੇਖੋ ਸਾਡੇ ਤਾਇਆ ਜੀ ਸੀਗੇ, ਉਹ ਦੇਖ ਕੇ ਇੰਨੇ ਖੁਸ਼ ਹੋਏ, ਕਹਿੰਦੇ ਯਾਰ ਮੈਂ ਕਹਿੰਦਾ ਮਨ ਖੁਸ਼ ਹੋ ਗਿਆ ਵੀ ਮਨਪ੍ਰੀਤ ਬੜੇ ਚਿਰਾਂ ਬਾਅਦ ਬੱਚੇ ਆਏ ਨੇ, ਰੂਹ ਖੁਸ਼ ਕਰਤੀ। ਦਿਲ ਸਾਡਾ ਕਿਸੇ ਨੇ ਨਹੀਂ ਤੋੜਿਆ ਭਾਈ, ਸਾਰੇ ਨਗਰ ਨੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ, ਬੜਾ ਪਿਆਰ ਦਿੱਤਾ, ਬਹੁਤ ਵਧੀਆ। ਸਾਰਿਆਂ ਨੇ ਪੈਸੇ ਵੀ ਦਿਲ ਖੁਸ਼ ਕਰਕੇ ਦਿੱਤੇ ਬਈ ਸਾਰਿਆਂ ਨੇ। ਕਹਿੰਦੇ ਵੀ ਕਾਫੀ ਟਾਈਮ ਤੋਂ ਬੱਚੇ ਬੱਚਿਆਂ ਨੂੰ ਇੱਕ ਅਲੱਗ ਹੀ ਬਈ ਖੁਸ਼ੀ ਮਿਲ ਰਹੀ ਸੀ।
ਬਹੁਤ ਅਸੀਂ ਮਤਲਬ ਸਾਰੇ ਨਗਰ ਦੇ ਵਿੱਚ ਗੇੜਾ ਮਾਰਿਆ ਘਰ ਘਰ ਜਾ ਕੇ। ਬੱਚੇ ਵੀ ਖੁਸ਼ ਸੀ, ਅਸੀਂ ਵੀ ਖੁਸ਼ ਸੀ ਅਤੇ ਜਿਨ੍ਹਾਂ ਦੇ ਘਰੇ ਜਾ ਰਹੇ ਸੀ ਉਹ ਵੀ ਬੜੇ ਖੁਸ਼ ਸੀਗੇ। ਚਾਵਾਂ ਨਾਲ ਸਾਰਿਆਂ ਨੇ ਮਤਲਬ ਬਹੁਤ ਪਿਆਰ ਕੀਤਾ ਬਈ ਸਾਰੇ ਬੱਚਿਆਂ ਨੂੰ ਹਰ ਘਰ ਦੇ ਵਿੱਚੋਂ ਬੜਾ ਸੋਹਣਾ ਪਿਆਰ ਮਿਲਿਆ। ਕਿਸੇ ਨੇ ਕੁਛ ਦਿੱਤਾ, ਤਿਲ ਫੁੱਲ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ ਦਿੱਤਾ, ਕਿਸੇ ਨੇ ਗਿਆਰਾਂ ਸੌ ਦਿੱਤਾ। ਸਾਰਿਆਂ ਨੂੰ ਪਰਮਾਤਮਾ ਤਰੱਕੀਆਂ ਦੇਵੇ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਆਪਾਂ ਨਹੀਂ ਕਹਿੰਦੇ ਕਿਸੇ ਨੇ ਘੱਟ ਦਿੱਤੇ ਜਾਂ ਵੱਧ ਦਿੱਤੇ, ਚਲੋ ਖੁਸ਼ੀ ਖੁਸ਼ੀ ਨਾਲ ਜੋ ਵੀ ਦਿੱਤਾ ਬਹੁਤ ਵਧੀਆ ਲੱਗਿਆ। ਦੇਖੋ ਬੱਚੇ ਵੀ ਸਾਰੇ ਖੁਸ਼ ਸੀ। ਮੈਂ ਕਹਿੰਦਾ ਸਾਡੀ ਗਲੀਆਂ ਦੇ ਵਿੱਚ ਰੌਣਕ ਲੱਗੀ ਵੀ ਸੀ, ਉਹ ਇੱਕ ਦੇਖ ਰਹੇ ਸੀ ਅਲੱਗ ਹੀ ਵੀ ਬਾਈ ਲੈ ਵੀ ਫਿਰ ਸ਼ੁਰੂ ਹੋ ਗਏ ਬੱਚੇ ਆਪਣੇ, ਅਤੇ ਬੜੇ ਸਾਰਾ ਨਗਰ ਪੂਰਾ ਖੁਸ਼ ਸੀਗਾ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਸੀ ਇਹ ਚੀਜ਼ ਦੀ। ਕੁਛ ਹੱਦ ਤੱਕ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਜਿਹੜੀ ਅਸੀਂ ਆਪਾਂ ਕੋਸ਼ਿਸ਼ ਕੀਤੀ ਹੈ ਨਾ, ਕਿ ਬਹੁਤ ਜ਼ਿਆਦਾ ਇਹ ਕੋਸ਼ਿਸ਼ ਕਾਮਯਾਬ ਹੋ ਗਈ ਹੈ। ਇਹ ਇੱਕ ਅਲੱਗ ਦੁਬਾਰਾ ਜਿਹੜੀਆਂ ਖੁਸ਼ੀਆਂ ਗਵਾਚ ਗਈਆਂ ਸੀ ਉਹਨੂੰ ਲੈ ਕੇ ਆਉਣ ਵਾਸਤੇ ਇਹ ਸਾਨੂੰ ਤਾਂ ਇਹ ਸਿਸਟਮ ਬੜਾ ਵਧੀਆ ਲੱਗਿਆ ਮੈਨੂੰ ਤਾਂ। ਚਲੋ ਬਾਕੀ ਤੁਸੀਂ ਸਮਝਦਾਰ ਹੋ ਸਾਰੇ, ਮੈਨੂੰ ਦੱਸੋਗੇ ਮੇਰੇ ਭਰਾ ਕਿ ਇਹ ਅਸੀਂ ਇਹ ਰੀਤ ਤੋਰ ਕੇ ਦੁਬਾਰਾ ਜਿਹੜੀ ਇਹ ਕੋਈ ਗਲਤੀ ਤਾਂ ਨਹੀਂ ਕੀਤੀ ਵੈਸੇ। ਠੀਕ ਹੈ ਜੀ, ਚੰਗਾ ਮਾੜਾ ਹੋਇਆ ਕੁਛ ਵੀ, ਕੋਈ ਗੱਲਬਾਤ ਹੋਈ ਆਪਣੀ ਕਮੈਂਟ ਦੇ ਵਿੱਚ ਜ਼ਰੂਰ ਰਾਏ ਦਿਓ। ਅਤੇ ਆਹ ਸਾਡਾ ਵੀਰ ਹੈ, ਆਹ ਦੇਖੋ ਬੱਚੇ ਕਿੰਨੇ ਖੁਸ਼ ਨੇ, ਉਹ ਵੀ ਇੱਕ ਖੜ੍ਹ ਗਿਆ, ਮਤਲਬ ਪੂਰਾ ਪਰਿਵਾਰ ਖੜ੍ਹ ਗਿਆ ਦੇਖਣ ਲਈ ਵੀ ਲਓ ਵੀ ਗਾਣੇ ਸੁਣਦੇ ਆ ਜਿਹੜੇ ਲੋਹੜੀ ਦੇ ਤਿਉਹਾਰ 'ਤੇ ਗਾਉਂਦੇ ਨੇ ਮੁੰਡੇ, ਹਾਸਾ ਖੇਡਾ ਕਰਦੇ ਨੇ। ਠੀਕ ਹੈ ਜੀ, ਬੱਚੇ ਵੀ ਬੜੇ ਚਾਵਾਂ ਨਾਲ ਉਹਨਾਂ ਨੂੰ ਦੇਖ ਰਹੇ ਸੀ ਅਤੇ ਜਿਨ੍ਹਾਂ ਦੇ ਘਰੇ ਲੋਹੜੀ ਸੀ ਉਹ ਵੀ ਬੜੇ ਪਿਆਰ ਨਾਲ ਸਾਡੇ ਅਸੀਂ ਜਿਹੜਾ ਗਾਣਾ ਗਾ ਰਹੇ ਸੀਗੇ ਅਤੇ ਸੁਣ ਵੀ ਰਹੇ ਸੀ। ਚਲੋ ਜਦੋਂ ਤੁਹਾਨੂੰ ਪਤਾ ਗੱਲ ਪੈਸੇ 'ਤੇ ਆਉਂਦੀ ਹੈ, ਮਾੜੀ ਮੋਟੀ ਬਹਿਸ ਬਸ਼ਈਆ ਤਾਂ ਹੁੰਦਾ ਹੀ ਆ ਵੀ ਭਾਈ ਵੱਧ ਦੇਣੇ ਨੇ, ਘੱਟ ਦੇਣੇ ਨੇ ਜਾਂ ਅਸੀਂ ਵੱਧ ਲੈਣੇ ਨੇ। ਅਤੇ ਉਹ ਵੀ ਦੇਖੋ ਬੀਬੀ ਸਾਨੂੰ ਮਨਾ ਰਹੀ ਹੈ ਵੀ ਨਹੀਂ ਕੋਈ ਨਹੀਂ, ਹਿਸਾਬ ਦੇ ਲੈ ਜਾਓ ਫੇਰ ਸਹੀ। ਅਸੀਂ ਕਹਿੰਦੇ ਹਾਂ ਨਾ ਵੀ ਨਾ, ਲੱਗੇ ਰਹੋ ਬਈ ਲੱਗੇ ਰਹੋ। ਵਿਰਕ ਸਾਹਿਬ ਕਹਿੰਦੇ ਬਾਈ ਚੱਕ ਦੋ ਫੱਟੇ, ਘੱਟ ਨਹੀਂ ਲੈ ਕੇ ਜਾਣੇ। ਲਓ ਵੀ ਬਾਈ ਨੂੰ ਮਨਾ ਲਿਆ, ਕਹਿੰਦੇ ਵੀਰ ਨੇ ਵੀ ਫਿਰ ਰੂਹ ਖੁਸ਼ ਕਰਤੀ, ਦਿਲ ਖੋਲ੍ਹ ਕੇ ਲੋਹੜੀ ਦਿੱਤੀ ਹੈ। ਠੀਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਦੇਵੇ, ਵਾਹਿਗੁਰੂ ਹਰ ਲੋਹੜੀ ਖੁਸ਼ੀਆਂ ਨਾਲ ਭਰੀ ਆਵੇ, ਵੀਰ 'ਤੇ ਮਿਹਰ ਭਰਿਆ ਹੱਥ ਰੱਖੇ, ਇਹਨਾਂ ਦੇ ਬੱਚੇ 'ਤੇ ਵੀ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਨੂੰ ਹਰ ਖੁਸ਼ੀ ਮਿਲੇ। ਚਲੋ ਬੱਚੇ ਸਾਡੇ ਬਹੁਤ ਖੁਸ਼ ਨੇ, ਤੁਰ ਪਏ, ਟੋਲਾ ਜਾ ਰਿਹਾ ਗਲੀਆਂ ਦੇ ਵਿੱਚ ਗਾਹ ਪਾਉਂਦਾ ਹੋਇਆ, ਲੋਹੜੀ ਦੇ ਗੀਤ ਗਾਉਂਦਾ ਹੋਇਆ। ਇੱਥੇ ਕਹਿੰਦੇ ਸਾਡਾ ਪੰਮਾ ਵੀਰ, ਲਓ ਜੀ ਕਹਿੰਦੇ ਟਰੈਕਟਰ ਲੈ ਕੇ ਨਿਕਲਣ ਲੱਗਿਆ ਸੀ ਕਿਸੇ ਪਾਸੇ ਨੂੰ, ਪਰ ਵੀਰ ਨੂੰ ਅਸੀਂ ਪਹਿਲਾਂ ਹੀ ਘੇਰ ਲਿਆ। ਵੀਰ ਕਹਿੰਦਾ ਲਓ ਜੀ ਚੱਕੋ ਫਿਰ। ਵੀਰ ਨੇ ਬਈ ਚਾਵਾਂ ਨਾਲ ਸਾਨੂੰ ਪਿਆਰ ਦਿੱਤਾ, ਅਸੀਂ ਉੱਥੋਂ ਲਏ ਮਾਇਆ ਲਈ ਤੇ ਅਗਲੇ ਘਰ ਜਾ ਵੜੇ। ਇਹ ਆ ਗਏ ਜੀ ਆਪਾਂ ਤਿੰਦੇ ਵੀਰ ਦੇ ਘਰੇ।
ਤੇ ਉਹਨਾਂ ਦੀ ਬੀਬੀ ਨੂੰ ਜਿਹੜਾ ਚਾਅ ਚੜਿਆ, ਉਹਨਾਂ ਨੇ ਇੰਨੀ ਜ਼ਿਆਦਾ ਖੁਸ਼ੀ ਮਨਾਈ। ਮੈਂ ਕਹਿੰਦਾ ਬੱਚਿਆਂ ਨੂੰ ਦੇਖ ਕੇ ਉਹ ਪੰਜ ਮਿੰਟ ਤਾਂ ਸਾਡੇ ਵੱਲ ਦੇਖਦੇ ਰਹੇ, ਮਤਲਬ ਹੱਥ ਜੋੜ ਕੇ ਕਿ ਐ ਵੀ ਪੁੱਤਰ ਸ਼ੁਕਰ ਹੈ ਵੀ ਬੱਚੇ ਆਏ ਨੇ। ਕਹਿੰਦੀ ਹੁਣ ਤਾਂ ਮੁੰਡੇ ਕੁੜੀਆਂ ਬੱਚੇ ਇੰਨੇ ਨੇ, ਪਹਿਲਾਂ ਟੋਲੇ ਬਣਾ ਬਣਾ ਆਉਂਦੇ ਹੁੰਦੇ ਸੀ, ਹੁਣ ਤਾਂ ਉਹ ਆਉਣੋਂ ਹੀ ਹਟ ਗਏ। ਵੀ ਕਹਿੰਦੀ ਸ਼ੁਕਰ ਹੈ ਵਾਹਿਗੁਰੂ ਦਾ ਕਿ ਤੁਸੀਂ ਆਏ ਹੋ। ਇਹ ਚੀਜ਼ ਦੇਖ ਕੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਮਨ ਨੂੰ ਬਾਈ, ਸਕੂਨ ਮਿਲਿਆ। ਬੀਬੀ ਬੜਾ ਜ਼ਿਆਦਾ ਖੁਸ਼ ਸੀਗੇ, ਕਹਿੰਦੇ ਵੀ ਨਹੀਂ ਵਾਹਿਗੁਰੂ ਨੇ ਕਰੀ ਹੈ ਕਿਰਪਾ, ਤੁਸੀਂ ਬੜਾ ਵਧੀਆ ਉਪਰਾਲਾ ਕੀਤਾ ਹੈ। ਠੀਕ ਹੈ ਜੀ, ਸਾਰੇ ਯਾਰ ਦੋਸਤਾਂ ਨੇ ਰਲ ਕੇ ਸੁਣਾਏ ਫਿਰ ਇੱਥੇ ਵੀਰਾਂ ਨੇ ਗਾਣੇ ਦੋ ਚਾਰ। ਤੇ ਚਲੋ ਜੀ ਦੇਖੋ ਫਿਰ ਮਾਤਾ ਜੀ ਆਉਣਗੇ ਮਾਇਆ ਲੈ ਕੇ, ਫਿਰ ਆਪਾਂ ਮਾਇਆ ਲੈ ਕੇ ਚਾਲੇ ਪਾਉਂਦੇ ਹਾਂ ਅਗਲੇ ਘਰਾਂ 'ਚ। ਆਹ ਦੇਖੋ ਬੀਬੀ ਜੀ ਆ ਚੁੱਕੇ ਨੇ ਜੀ, ਇਹਨਾਂ ਨੇ ਵੀ ਦਿਲ ਖੋਲ ਕੇ ਮਾਇਆ ਦਿੱਤੀ। ਲਓ ਜੀ ਛੱਡਤਾ ਜਕਾਰਾ ਮੇਰੇ ਭਰਾਵਾਂ ਨੇ, ਸਾਰੇ ਬਹੁਤ ਖੁਸ਼ ਨੇ। ਚਲੋ ਜੀ ਲੈ ਕੇ ਮਾਇਆ ਤੁਰ ਪਏ, ਅਗਲੇ ਘਰ ਜਾ ਵੜੇ। ਕਹਿਣ ਦਾ ਮਤਲਬ ਸਾਰਾ ਨਗਰ ਸੀ ਬਹੁਤ ਜ਼ਿਆਦਾ ਖੁਸ਼ ਸੀ, ਮੈਂ ਕਹਿੰਦਾ ਆਨੰਦ ਵੱਜ ਗਿਆ। ਲਓ ਜੀ ਬੱਚੇ ਸਾਡੇ ਪੂਰੇ ਖੁਸ਼ ਨੇ। ਹਾਂਜੀ ਗੱਲ ਏਦਾਂ ਸੀਗੀ, ਚਲੋ ਇੱਥੇ ਮਾਤਾ ਜੀ ਤੋਂ ਆਪਾਂ ਲੈ ਕੇ ਆਸ਼ੀਰਵਾਦ ਅੱਗੇ ਚਾਲੇ ਪਾਤੇ। ਤੇ ਆਹ ਦੇਖੋ ਇੱਕ ਨਾ ਸਾਡੇ ਮਾਤਾ ਜੀ ਮਿਲੇ ਸਾਨੂੰ, ਤੇ ਇਹਨਾਂ ਨੇ ਜਿਹੜਾ ਮੈਨੂੰ ਇੱਕ ਆਸ਼ੀਰਵਾਦ ਦਿੱਤਾ, ਕਹਿੰਦੇ ਪਰਮਾਤਮਾ ਕਰੇ ਮਤਲਬ ਅਗਲੀ ਲੋਹੜੀ ਨੂੰ ਰੱਬ ਤੇਰੇ ਘਰ ਲੋਹੜੀ ਆਵੇ, ਅਸੀਂ ਤੇਰੇ ਘਰ ਲੋਹੜੀ ਲੈਣ ਆਵਾਂਗੇ। ਕਹਿੰਦੇ ਸਾਡੇ ਵੱਲੋਂ ਦੁਆਵਾਂ ਨੇ। ਕਹਿਣ ਦਾ ਮਤਲਬ ਇਹ ਸਾਡੀਆਂ ਮਾਵਾਂ ਜਦੋਂ ਸਾਨੂੰ ਇਹੋ ਜਿਹੀਆਂ ਦੁਆਵਾਂ ਦਿੰਦੀਆਂ ਨੇ, ਅਸੀਂ ਇਸੇ ਦੁਆਵਾਂ ਨਾਲ ਆਪਣੀ ਜ਼ਿੰਦਗੀ ਦੇ ਅੱਗੇ ਸ਼ੁਰੂਆਤ ਕਰਦੇ ਹਾਂ। ਪਰਮਾਤਮਾ ਸਾਡੀਆਂ ਇਹਨਾਂ ਮਾਵਾਂ ਨੂੰ ਤੰਦਰੁਸਤੀ ਦੇਵੇ, ਐਵੇਂ ਇਹਨਾਂ ਨੂੰ ਖੁਸ਼ ਰੱਖੇ। ਲਓ ਜੀ ਬਾਕੀ ਬਲੌਗ ਆਪਾਂ ਅਗਲੀ ਵਾਰ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਚੰਗੀ ਲੱਗੇ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ।